ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਦ- ਦਰਸ਼ਨ ਕਰਾਉਣ ਜਾ ਰਹੇ ਹਾਂ ਅੱਜ ਗੁਰਦੁਆਰਾ ਮਸਤੂਆਣਾ ਸਾਹਿਬ ਜੀ ਦੇ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਦਾ ਇਤਿਹਾਸ ਹੈ। ਤੇ ਅਸੀਂ ਤੁਹਾਨੂੰ ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਵੱਲ। ਇੱਥੋਂ ਇੱਕ ਕਿਲੋਮੀਟਰ ਦੇ ਆਸ-ਪਾਸ ਦਾ ਪਿੰਡ ਲਿੱਦੜਾਂ ਦੇ ਕੋਲ ਖੜ੍ਹੇ ਹਾਂ ਤੇ ਇਹ ਸੰਗਰੂਰ ਤੋਂ ਬਰਨਾਲਾ ਰੋਡ ਤੇ ਹੈ। ਤੇ ਆਓ ਤੁਹਾਨੂੰ ਉਸਦੇ ਦਰਸ਼ਨ ਕਰਵਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਾਹਿਬ ਦਾ ਗੇਟ ਪਿੰਡ ਲਿੱਦੜਾਂ ਦੇ ਵਿੱਚ। ਉੱਪਰ ਸਿਉੜੇ ਵਾਲੇ ਸੰਤਾਂ ਦੀ ਫੋਟੋ ਲੱਗੀ ਆ, ਦੂਸਰੇ ਸਾਈਡ ਸੰਤ ਬਾਬਾ ਅਤਰ ਸਿੰਘ ਜੀ ਦੀ ਫੋਟੋ, ਤਸਵੀਰ ਬਹੁਤ ਵਧੀਆ ਬਣਾਈ ਹੋਈ ਹੈ। ਇਹ ਹੈ ਜੀ ਗੇਟ। ਅਸੀਂ ਚੱਲਦੇ ਹਾਂ ਹੁਣ ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਵੱਲ ਵਧਦੇ ਹਾਂ। ਲਓ ਜੀ, ਅਸੀਂ ਚੱਲੇ ਹੁਣ ਮਸਤੂਆਣਾ ਸਾਹਿਬ ਵੱਲ ਨੂੰ। ਜਲਦੀ ਪਹੁੰਚ ਕੇ ਤੁਹਾਨੂੰ ਹੁਣ ਦਰਸ਼ਨ ਕਰਵਾਵਾਂਗੇ। ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਮਸਤੂਆਣਾ ਸਾਹਿਬ। ਗੇਟ ਦਿਖਾ। ਲਓ ਜੀ, ਇਹ ਆ ਗਿਆ ਮਸਤੂਆਣਾ ਸਾਹਿਬ ਦਾ, ਗੁਰੂ ਸਾਗਰ ਮਸਤੂਆਣਾ ਸਾਹਿਬ ਦਾ ਸੰਗਰੂਰ ਦਾ ਗੇਟ। ਲਓ ਜੀ, ਅਸੀਂ ਗੁਰਦੁਆਰਾ ਵਿੱਚ ਐਂਟਰ ਹੋਣ ਲੱਗੇ ਹਾਂ। ਲਓ ਜੀ, ਉਰੇ ਕਰਦੇ ਹਾਂ ਅਸੀਂ ਗੱਡੀ ਪਾਰਕਿੰਗ। ਤੁਹਾਨੂੰ ਅੰਦਰ ਦੇ ਦਰਸ਼ਨ ਕਰਵਾਵਾਂਗੇ ਦਰਬਾਰ ਸਾਹਿਬ ਦੇ। ਲਓ ਜੀ, ਇਹ ਆ ਦਰਬਾਰ ਸਾਹਿਬ ਦਾ ਗੇਟ, ਮੇਨ ਗੇਟ। ਆਓ ਹੁਣ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਹ ਜੀ ਕੜਸਾਹ ਕੜਾਹ ਪ੍ਰਸਾਦ ਦੇ ਕਾਊਂਟਰ।
ਥ੍ਰੀ ਡੀ ਬਣਾ ਰਿਹਾ ਹਾਂ ਬਸ। ਇਹ ਗੁਰਦੁਆਰਾ ਸਾਹਿਬ ਦਾ ਛੋਟਾ ਸਰੋਵਰ, ਵੱਡਾ ਸਰੋਵਰ ਦੂਸਰੇ ਪਾਸੇ, ਉਹ ਵੀ ਤੁਹਾਨੂੰ ਦਿਖਾਉਣੇ ਆ, ਦਰਸ਼ਨ ਕਰਾਵਾਂਗੇ। ਸਾਢੇ ਤਿੰਨ ਸੌ ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪੈਂਤੀ ਹਜ਼ਾਰ ਸ੍ਰੀ ਸਹਿਜ ਪਾਠਾਂ ਦੀ ਸੰਪੂਰਨਤਾ ਸਮਾਗਮ ਮਿਤੀ ਤੇਈ ਨਵੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਮਾਂ ਸਵੇਰੇ ਨੌ ਵਜੇ ਨੂੰ ਦੁਪਹਿਰ ਤੇ ਬਾਰਾਂ ਵਜੇ ਤੱਕ ਹੋਵੇਗਾ।
ਪੁੱਛਦੇ ਨੇ ਇਹ ਕਲਗੀਆਂ ਵਾਲਿਆ, ਮੈਂ ਇੱਕ ਚੀਜ਼ ਹੈ, ਮੈਨੂੰ ਸਤਿਗੁਰੂ ਲਿਆ ਕੀ ਖੋਲ੍ਹਾ। ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਗਏ ਸੀ।
ਇੱਧਰ ਦਿਖਾਤਾ ਗੁਰਦੁਆਰਾ ਰੀਠਾ ਸਾਹਿਬ।
ਉਹ ਜੋਤ ਪ੍ਰਕਾਸ਼ ਕਰ ਉਹ ਮਹਿਲ ਦੇ ਵਿੱਚ ਉਹ ਜੋਤ ਗੁਰੂ ਨਾਨਕ ਗਿਆ।
ਇਹ ਆ ਗਿਆ ਗੁਰੂ ਕਾ ਲੰਗਰ ਰੀਠਾ ਸਾਹਿਬ।
ਸਿੱਖੀ ਦਾ ਵੀ ਉਹ ਪਰਮਾਤਮਾ ਦੀ ਆਪਾਂ ਸਕੂਟਰ ਬਣੀਏ,
ਇਹ ਗੁਰਦੁਆਰਾ ਸਾਹਿਬ ਸਰੋਵਰ ਦੇ ਅੰਦਰ ਬਣੇ ਹੋਏ ਨੇ, ਜਿਸ ਤਰ੍ਹਾਂ ਆਪਣਾ ਹਰਮੰਦਰ ਸਾਹਿਬ ਦੇ ਵਿੱਚ ਬਣਿਆ ਹੋਇਆ, ਉਸ ਤਰ੍ਹਾਂ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਗੁਰਦੁਆਰਾ ਸਾਹਿਬ ਸਰੋਵਰ ਦੇ ਵਿੱਚ ਬਣਿਆ ਹੋਇਆ।
ਸਾਨੂੰ ਸੰਸਥਾ ਮਾਣਾ ਬਣਾ ਉਹਨੂੰ ਸਿੰਜਿਆ। ਆਓ ਭਾਈ ਪੰਚਾਂ ਦੀ ਬਾਣੀ, ਆਓ ਸਾਰੇ ਮਿਲ ਕੇ ਇਸ਼ਨਾਨ ਕਰੀਏ। ਇੱਕ ਪੰਗਤ ਬਣਾਈ,
ਲਓ ਜੀ, ਸਰੋਵਰ ਦੇ ਵਿੱਚ। ਲਓ ਜੀ, ਗੁਰਦੁਆਰਾ ਸਾਹਿਬ ਦੇ ਗੇਟ ਤੋਂ ਬਾਹਰ ਵੱਲ ਨੂੰ ਜਾਂਦੇ ਹੋਏ ਤੁਹਾਨੂੰ ਬਾਹਰ ਦਾ ਸਜੀਆਂ ਹੋਈਆਂ ਦੁਕਾਨਾਂ ਦਾ ਇੱਕ ਦ੍ਰਿਸ਼ ਦਿਖਾਵਾਂਗੇ। ਲਓ ਜੀ, ਬਣਾ ਲਈ। ਲਓ ਜੀ, ਇਹ ਨੇ ਖਾਲਸਾ ਸਾਹਿਬ ਦੇ ਫਲੈਗ, ਜਿਸ ਤੋਂ ਸਿੰਘਾਂ ਦੀ ਦਸਤਾਰ ਦਾ ਸਮਾਨ ਮਿਲਦਾ। ਸ਼ੇਰੇ ਪੰਜਾਬ ਸਵੀਟਸ। ਲਓ ਜੀ, ਇਹਨਾਂ ਤੋਂ ਲੈਂਦੇ ਆ ਮਠਿਆਈ। ਲਓ ਜੀ, ਅਸੀਂ ਗੁਰਦੁਆਰਾ ਮਸਤੂਆਣਾ ਸਾਹਿਬ ਜੀ ਦੇ ਦਰਸ਼ਨ ਕਰਕੇ ਅਸੀਂ ਵਾਪਸ ਚੱਲੇ ਹਾਂ। ਆਓ ਸਭ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਬਹੁਤ ਹੀ ਪਵਿੱਤਰ ਇਤਿਹਾਸਕ ਜਗ੍ਹਾ ਹੈ, ਜ਼ਰੂਰ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ।